ਦੋਸਤੋ, ਯੂਰਪੀਅਨ ਯੂਨੀਅਨ ਦੇ ਆਗੂਆਂ ਨੇ ਆਪਣੇ ਲੋਕਾਂ ਨੂੰ ਕਿਹਾ ਕਿ 72 ਘੰਟਿਆਂ ਦਾ ਸਮਾਨ ਆਪਣੇ ਕੋਲ ਰੱਖ ਕੇ ਕਿਸੇ ਵੀ ਤਰੀਕੇ ਦੇ ਅਣਸੁਖਾਵੇਂ ਹਾਲਾਤਾਂ ਦੇ ਲਈ ਤਿਆਰ ਹੋ ਜਾਓ। ਇਹਦਾ ਮਤਲਬ ਇਹਦਾ ਬਹੁਤ ਵੱਡਾ ਬਣਦਾ, ਬਹੁਤ ਸਾਰੇ ਲੋਕ ਇਹ ਤੋਂ ਬਹੁਤ ਸਾਰੇ ਇਹਦੇ ਮਤਲਬ ਕੱਢ ਰਹੇ ਨੇ, ਪਰ ਜਿਹੜੇ ਆਗੂ ਨੇ ਉਹਨਾਂ ਨੇ ਕਿਹਾ ਕਿ ਡਰਨ ਦੀ ਗੱਲ ਨਹੀਂ, ਅਸੀਂ ਸਿਰਫ ਆਪਣੇ ਲੋਕਾਂ ਨੂੰ ਤਿਆਰ ਕਰ ਰਹੇ ਹਾਂ ਕਿ ਕਿਸੇ ਵੀ ਤਰੀਕੇ ਦੀ ਅਣਸੁਖਾਵੀਂ ਘਟਨਾ ਦੇ ਲਈ ਤੁਸੀਂ ਤਿਆਰ ਰਹੋ ਤੇ 72 ਘੰਟਿਆਂ ਦੇ ਲਈ ਆਪਣੇ ਕੋਲ ਪਾਣੀ, ਫੂਡ, ਇਸ ਤਰੀਕੇ ਦੀਆਂ ਚੀਜ਼ਾਂ ਦੇ ਨਾਲ ਨਾਲ ਹੋਰ ਇੱਕ ਲੰਬੀ ਲਿਸਟ ਦਿੱਤੀ ਹੈ ਜਿਹੜੀਆਂ ਚੀਜ਼ਾਂ ਤੁਸੀਂ ਆਪਣੇ ਕੋਲ ਰੱਖੋ ਤਾਂ ਕਿ ਤੁਸੀਂ ਕਿਸੇ ਵੀ ਸਿਨੈਰੀਓ ਦੇ ਲਈ ਤਿਆਰ ਰਹਿ ਸਕੋ। ਯੂਰਪੀਅਨ ਯੂਨੀਅਨ ਜਾਂ ਕਹਿ ਲਓ ਕਿ ਯੂਰਪ ਜਾਂ ਸਾਡਾ ਜਿਹੜਾ ਇਹ ਦੁਨੀਆ ਇਹ ਕਿੱਧਰ ਨੂੰ ਜਾ ਰਹੀ ਆ, ਇਹ ਬੜਾ ਵੈਸੇ ਕੋਈ ਪਹਿਲੀ ਵਾਰ ਨਹੀਂ, ਪਿਛਲੇ ਸਾਲਾਂ ਦੇ ਵਿੱਚ ਵੀ ਇਸ ਤਰੀਕੇ ਦੀਆਂ ਗੱਲਾਂ ਕੁਝ ਕੁ ਯੂਰਪੀਅਨ ਆਗੂਆਂ ਦੇ ਵੱਲੋਂ ਆਉਂਦੀਆਂ ਰਹੀਆਂ ਕਿ ਅਸੀਂ ਇਸ ਸਮੇਂ ਸ਼ਾਂਤੀ ਵਾਲੇ ਸਮੇਂ ਦੇ ਵਿੱਚ ਨਹੀਂ, ਅਸੀਂ ਇਸ ਸਮੇਂ ਵਾਰ ਟਾਈਮ ਦੇ ਵਿੱਚ ਰਹਿ ਰਹੇ ਹਾਂ। ਇਦਾਂ ਦੀਆਂ ਗੱਲਾਂ ਆਉਂਦੀਆਂ ਰਹੀਆਂ, ਪਰ 72 ਘੰਟਿਆਂ ਦੇ ਲਈ ਆਪਣੇ ਨਾਗਰਿਕਾਂ ਨੂੰ ਇਹ ਕਹਿਣਾ ਕਿ ਤੁਸੀਂ ਕਿਸੇ ਵੀ ਅਣਸੁਖਾਵੀਂ ਘਟਨਾ ਦੇ ਲਈ ਤਿਆਰ ਹੋ ਜਾਓ, ਇਹਦੇ ਅਸਰਾਤ ਕੀ ਹੋ ਸਕਦੇ ਆ, ਇਹ ਤੁਸੀਂ ਬਾਖੂਬੀ ਇਹਦੇ ਤੋਂ ਸਮਝਦੇ ਹੋ। ਇਹ ਗੱਲ ਕੀ ਹੋਈ ਆ, ਬੜੀ ਇੰਪੋਰਟੈਂਟ ਗੱਲ ਆ, ਇਸ ਕਰਕੇ ਜੁੜੇ ਰਹੋ, ਇਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਉਸ ਤੋਂ ਪਹਿਲਾਂ ਇੱਥੇ ਤੱਕ ਸਥਿਤੀਆਂ ਪਹੁੰਚੀਆਂ ਕਿੱਦਾਂ ਆ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਹੁਣ ਦੇਖੋ, ਇਹ ਸਾਰੀ ਸਿਚੁਏਸ਼ਨ ਯੂਕਰੇਨ ਰਸ਼ੀਆ ਵਾਰ ਦੀ ਜਿਹੜੀ ਆ, ਯੂਰਪ ਦੇ ਵਿੱਚ ਵਾਰ ਚੱਲ ਰਹੀ ਆ। ਜਦੋਂ ਯੂਕਰੇਨ ਰਸ਼ੀਆ ਵਾਰ ਸ਼ੁਰੂ ਹੋਈ ਆ, ਮੈਨੂੰ ਯਾਦ ਹੈ ਕਈ ਯੂਰਪੀਅਨ ਆਗੂਆਂ ਨੇ ਕਿਹਾ ਕਿ ਵਲਾਦੀਮੀਰ ਪੁਤਿਨ ਦੇ ਸਿਰ ਤੇ ਹਿਸਟਰੀ ਇਹ ਹਮੇਸ਼ਾ ਇਲਜ਼ਾਮ ਦਊਗੀ ਕਿ ਜਦੋਂ ਯੂਰਪ ਸ਼ਾਂਤੀ ਦੇ ਟਾਈਮ ਦੇ ਵਿੱਚ ਆ ਗਿਆ ਸੀ ਜੰਗਾਂ ਨੂੰ, ਯੁੱਧਾਂ ਨੂੰ ਖਤਮ ਕਰਕੇ, ਕਿਉਂਕਿ ਯੂਰਪ ਤੁਹਾਨੂੰ ਪਤਾ ਕਿ ਹਿਸਟੋਰੀਕਲੀ ਆਪਸ ਦੇ ਵਿੱਚ ਤਾਂ ਇਹ ਬਹੁਤ ਲੜਦੇ ਰਹੇ ਨੇ, ਤੇ ਵੀ ਹੁਣ ਦੁਬਾਰਾ ਇੱਥੇ ਵਾਰ ਵਲਾਦੀਮੀਰ ਪੁਤਿਨ ਲੈ ਕੇ ਆਇਆ। ਸੋ ਇਸ ਕਰਕੇ ਉਦੋਂ ਤੇ ਉਹਨੂੰ ਇਲਜ਼ਾਮ ਦੇ ਰਹੇ ਨੇ। ਖੈਰ ਫਿਰ 2, 2.5, 3 ਸਾਲ ਹੋ ਗਏ ਨੇ ਹੁਣ ਉਹ ਵਾਰ ਚੱਲਦੀ ਹੋਈ ਨੂੰ, ਯੂਕਰੇਨ ਰਸ਼ੀਆ ਦੀ ਜਿਹੜੀ ਵਾਰ ਆ। ਤੇ ਇਹਦੇ ਵਿੱਚ ਇੱਕ ਵੱਡਾ ਸ਼ਿਫਟ ਕਦੋਂ ਆਇਆ? ਜਦੋਂ ਜਨਵਰੀ ਦੇ ਵਿੱਚ ਜਾਂ ਕਹਿ ਲਓ ਕਿ ਨਵੰਬਰ ਦੇ ਵਿੱਚ ਟਰੰਪ ਚੋਣਾਂ ਜਿੱਤਦਾ ਤੇ ਜਨਵਰੀ ਦੇ ਵਿੱਚ ਉਹ ਵਾਈਟ ਹਾਊਸ ਦੇ ਵਿੱਚ ਆਫਿਸ ਸੰਭਾਲਦਾ। ਉਦੋਂ ਤੋਂ ਹੀ ਗੱਲਾਂ ਤਾਂ ਇੱਥੇ ਤੱਕ ਵੀ ਚੱਲ ਪਈਆਂ ਕਿ ਲੋਕਾਂ ਨੇ ਪੁਰਾਣੀ ਹਿਸਟਰੀ ਕੱਢ ਲਈ ਕਿ ਟਰੰਪ ਇੱਕ ਵਾਰ ਰਸ਼ੀਆ ਗਿਆ ਸੀ ਕਈ ਸਾਲ ਪਹਿਲਾਂ, ਤੇ ਭਾਈ ਇਹਦੀ ਉੱਥੇ ਕੀ ਗੱਲ ਹੋਈ ਸੀ, ਇਹ ਤਾਂ ਰਸ਼ੀਆ ਦਾ ਇੱਕ ਡੀਪ ਜਿਹੜਾ ਐਸੈਟ ਸੀਗਾ। ਜਿੱਦਾਂ ਆਪਾਂ ਫਿਲਮਾਂ ਦੇ ਵਿੱਚ ਨਾ, ਡਰਾਮਿਆਂ ਦੇ ਵਿੱਚ, ਵੈਬ ਸੀਰੀਜ਼ਾਂ ਦੇ ਵਿੱਚ ਦੇਖਦੇ ਹਾਂ ਕਿ ਕਿਸੇ ਇੰਟੈਲੀਜੈਂਸ ਏਜੰਸੀ ਦਾ ਜਾਂ ਕਿਸੇ ਮੁਲਕ ਦਾ ਕੋਈ ਡੀਪ ਐਸੈਟ ਸੀਗਾ ਤੇ ਉਹਨੂੰ ਐਕਟੀਵੇਟ ਕਰ ਲਿਆ ਹੁਣ ਰਸ਼ੀਆ ਨੇ। ਪਰ ਖੈਰ ਇਹ ਤਾਂ ਚਲੋ ਤੁਹਾਨੂੰ ਪਤਾ ਕਿ ਸਾਰੀਆਂ ਐਵੇਂ ਸਾਜ਼ਿਸ਼ੀ ਥਿਊਰੀਆਂ ਹੁੰਦੀਆਂ, ਇਹਨਾਂ ਦਾ ਹਕੀਕਤ ਦੇ ਨਾਲ ਜ਼ਿਆਦਾ ਤਾਰ ਕੋਈ ਲੈਣਾ ਦੇਣਾ ਨਹੀਂ ਹੁੰਦਾ। ਬਟ ਐਨੀਵੇ, ਬਹੁਤ ਸਾਰੇ ਇਲਜ਼ਾਮਾਤ ਡੋਨਲਡ ਟਰੰਪ ਦੇ ਉੱਤੇ ਲੱਗੇ ਕਿ ਰਸ਼ੀਆ ਦੇ ਕਰੀਬ ਹੋ ਰਿਹਾ ਤੇ ਜਿਹੜੇ ਅਮਰੀਕਾ ਦੇ ਹਿਸਟੋਰੀਕਲੀ ਦੋਸਤ ਆ, ਇਤਿਹਾਸਕ ਤੌਰ ਤੇ ਅਮਰੀਕਾ ਦੇ ਦੋਸਤ ਕਿਹੜੇ ਆ, ਕੈਨੇਡਾ ਆ, ਯੂਰਪ ਦੇ ਮੁਲਕ ਆ, ਵੀ ਇਹਨਾਂ ਦੇ ਖਿਲਾਫ ਹੋ ਰਿਹਾ ਤੇ ਰਸ਼ੀਆ ਨੂੰ ਕਹਿ ਰਿਹਾ ਵੀ ਚੱਕਰ ਕੋਈ ਨਹੀਂ, ਵੀ ਆਪਾਂ ਤਾਂ ਮਿੱਤਰ ਆ। ਮੈਂ ਪਿਛਲੀ ਗੱਲਬਾਤ ਦੇ ਵਿੱਚ ਵੀ ਤੁਹਾਡੇ ਨਾਲ ਸਾਂਝਾ ਕਰਕੇ ਹਟਿਆ ਕਿ ਜਿਹੜੇ ਇਹਨਾਂ ਦੇ ਸਟੀਵ ਵਿਟਕੌਫ ਯੂਰਪੀਅਨ ਇਹ ਜਿਹੜੇ ਆ ਆਪਣੇ ਯੂਕਰੇਨ ਤੇ ਜਿਹੜਾ ਰਸ਼ੀਆ ਦੀ ਜੰਗ ਖਤਮ ਕਰਵਾਉਣ ਦੀ ਗੱਲਬਾਤ ਕਰਵਾ ਰਹੇ ਨੇ, ਉਹ ਕਿੱਦਾਂ ਵਲਾਦੀਮੀਰ ਪੁਤਿਨ ਦੇ ਸੋਹਲੇ ਗਾਉਂਦਾ, ਜਿਹੜੇ ਡੋਨਲਡ ਟਰੰਪ ਦੇ ਬੜੇ ਕਰੀਬੀ ਸਾਥੀ ਮੰਨੇ ਜਾਂਦੇ ਆ ਸਟੀਵ ਵਿਟਕੌਫ। ਸੋ ਇਸ ਕਰਕੇ ਜਦੋਂ ਦੇ ਇਹ ਵਾਈਟ ਹਾਊਸ ਦੇ ਵਿੱਚ ਆਏ ਨੇ, ਜਿਹੜੇ ਯੂਰਪ ਦੇ ਲੋਕ ਨੇ, ਯੂਰਪ ਦੇ ਆਗੂ ਨੇ, ਉਹਨਾਂ ਨੇ ਇਹ ਸੋਚਣਾ ਸ਼ੁਰੂ ਕਰ ਦਿੱਤਾ ਕਿ ਭਾਈ ਹੁਣ ਲੱਗਦਾ ਇਹ ਆ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਤੁਸੀਂ ਜਾਣਦੇ ਹੋ ਕਿ ਯੂਰਪ ਦੇ ਵਿੱਚ ਦੋ ਮਿਲਟਰੀ ਤਾਕਤਾਂ ਨੇ ਦੁਨੀਆ ਦੀਆਂ ਜਿਹੜੀਆਂ ਵੱਡੀਆਂ, ਉਹ ਇੱਕ ਤਾਂ ਬ੍ਰਿਟਿਸ਼ ਆ, ਦੂਜੇ ਫ੍ਰੈਂਚ ਆ, ਫਰਾਂਸ ਤੇ ਯੂਨਾਈਟਿਡ ਕਿੰਗਡਮ। ਹਿਸਟੋਰੀਕਲੀ ਵੀ ਤੇ ਇਸ ਸਮੇਂ ਵੀ ਪਰਮਾਣੂ ਸ਼ਕਤੀਆਂ ਵੀ ਨੇ ਤੇ ਦੁਨੀਆ ਦੀਆਂ ਵੱਡੀਆਂ ਜਿਹੜੀਆਂ ਮਿਲਟਰੀ ਤਾਕਤਾਂ, ਉਹਨਾਂ ਦੇ ਵਿੱਚੋਂ ਇਹ ਦੋਨੇ ਮੁਲਕ ਇੱਕ ਨੇ। ਤੇ ਬ੍ਰਿਟੇਨ ਜਿਹੜਾ ਸੀਗਾ, ਯੂਕੇ ਸੀਗਾ, ਉਹ ਬ੍ਰੈਕਸਿਟ ਤੋਂ ਬਾਅਦ ਯੂਰਪੀਅਨ ਯੂਨੀਅਨ ਤੋਂ ਜਿਹੜਾ ਅੱਡ ਹੋ ਗਿਆ। ਪਿੱਛੇ ਕੀ ਰਹਿ ਗਿਆ? ਇਕੱਲਾ ਫਰਾਂਸ ਤੇ ਬਾਕੀ ਚਲੋ ਹੋਰ ਬਹੁਤ ਸਾਰੇ ਆਰਥਿਕ ਤੌਰ ਤੇ ਜਿਹੜੇ ਆ ਤਾਕਤਵਰ ਮੁਲਕ ਯੂਰਪੀਅਨ ਯੂਨੀਅਨ ਦੇ ਵਿੱਚ ਹੈਗੇ ਨੇ, ਨੋ ਡਾਊਟ, ਪਰ ਮਿਲਟਰੀਲੀ ਤੌਰ ਤੇ ਯੂਰਪੀਅਨ ਯੂਨੀਅਨ ਉਨਾ ਤਗੜਾ ਨਹੀਂ ਹੈਗਾ। ਆ ਜਿਹੜੀ ਇਹਨਾਂ ਦੀ ਇੱਕ ਚੈਟ ਲੀਕ ਹੋਈ ਆ, ਉਹਦੇ ਵਿੱਚ ਵੀ ਅਸੀਂ ਦੇਖਿਆ ਜਿਹੜੇ ਅਮਰੀਕਾ ਦੇ ਵੱਡੇ ਆਗੂ ਨੇ, ਉਹ ਇਹ ਗੱਲ ਕਰ ਰਹੇ ਨੇ ਕਿ ਕਿੱਦਾਂ ਭਾਈ ਅਸੀਂ ਕਿਉਂ ਯੂਰਪ ਦਾ ਭਾਰ ਚੱਕੀਏ, ਇਹ ਜਿਹੜੇ ਯੂਰਪ ਵਾਲੇ ਆ ਤਾਂ ਸਾਡੇ ਸਿਰ ਤੇ ਹੀ ਜਿਹੜਾ ਐਸ਼ਾਂ ਕਰ ਰਹੇ ਨੇ ਵੀ ਅਸੀਂ ਇਹਨਾਂ ਦੀ ਸਿਕਿਉਰਿਟੀ ਕਰਦੇ ਆ। ਹੁਣ ਇੱਥੇ ਇਹ ਵੀ ਗੱਲ ਆ, ਇਹ ਚ ਸ਼ੱਕ ਵੈਸੇ ਕੋਈ ਨਹੀਂ ਕਿ ਜਿਹੜਾ ਪਰ ਇਹ ਬਰਾਬਰੀ ਦਾ ਹੀ ਕੰਮ ਹੁੰਦਾ ਨਾ। USA ਨੇ ਵੀ ਯੂਰਪ ਦਾ ਬੜਾ ਫਾਇਦਾ ਲਿਆ ਨਾ। USA ਨੇ ਯੂਰਪ ਦੇ ਕਈ ਮੁਲਕਾਂ ਦੇ ਵਿੱਚ ਆਪਣੇ ਮਿਲਟਰੀ ਬੇਸ ਬਣਾਏ ਹੋਏ ਆ। ਉਹਦੀ ਤਾਕਤ ਪੂਰੀ ਦੁਨੀਆ ਦੇ ਵਿੱਚ ਤਾਂ ਹੀ ਆ ਨਾ ਵੀ ਜਿੱਥੇ ਮਰਜ਼ੀ ਉਹ ਅਟੈਕ ਕਰ ਸਕਦਾ, ਉਹਦੀ ਮਿਲਟਰੀ ਬਹੁਤ ਤਕੜੀ ਆ ਤੇ ਜਗ੍ਹਾ ਜਗ੍ਹਾ ਤੇ ਉਹਦੇ ਬੇਸ ਨੇ। ਉਹ ਕਿੱਦਾਂ ਆ ਬੇਸ? ਕਿਉਂਕਿ ਇਹਨਾਂ ਮੁਲਕਾਂ ਨੇ ਉਹਨੂੰ ਇਜਾਜ਼ਤ ਦਿੱਤੀ ਆ। ਜੇਕਰ ਇਹ ਇਜਾਜ਼ਤ ਹੀ ਨਾ ਦਿੰਦੇ ਤੇ ਫਿਰ ਤੁਸੀਂ ਭਾਈ ਤਾਕਤ ਆਪਣੀ ਕਿੱਥੋਂ ਕੱਢ ਲੈਣੀ ਸੀ? ਸੋ ਇਸ ਕਰਕੇ ਦੋਹਾਂ ਧਿਰਾਂ ਦੀ ਗੱਲ ਆ। ਤੁਸੀਂ ਇਕੱਲੇ ਇਹ ਨਹੀਂ ਕਹਿ ਸਕਦੇ ਕਿ ਸਿਰਫ ਤੇ ਸਿਰਫ ਯੂਰਪੀਅਨ ਕੰਟਰੀਆਂ ਨੂੰ ਹੀ ਫਾਇਦਾ ਹੋਇਆ ਅਮਰੀਕਾ ਤੋਂ, ਅਮਰੀਕਾ ਨੂੰ ਵੀ ਬਰਾਬਰ ਦਾ ਫਾਇਦਾ ਹੁੰਦਾ। ਨੋ ਡਾਊਟ ਯੂਰਪੀਅਨ ਕੰਟਰੀਆਂ ਇਸ ਗੱਲ ਦਾ ਫਾਇਦਾ ਚੱਕਦੀਆਂ ਨੇ ਕਿ ਸਾਡੇ ਪਿੱਛੇ ਅਮਰੀਕਾ ਹੈਗਾ ਤੇ ਸਾਨੂੰ ਆਪਣੇ ਡਿਫੈਂਸ ਤੇ ਇੰਨੇ ਪੈਸੇ ਖਰਚਣ ਦੀ ਜ਼ਰੂਰਤ ਨਹੀਂ, ਜੋ ਕਿ ਹੁਣ ਉਹਦੇ ਵਿੱਚ ਚੇਂਜ ਆਇਆ। ਯੂਕੇ ਨੇ ਵੀ ਆਪਣੇ ਡਿਫੈਂਸ ਦੇ ਉੱਤੇ, ਆਪਣੀ ਮਿਲਟਰੀ ਦੇ ਉੱਤੇ ਜ਼ਿਆਦਾ ਪੈਸੇ ਖਰਚਣੇ ਸ਼ੁਰੂ ਕੀਤੇ ਆ ਤੇ ਬਾਕੀ ਯੂਰਪੀਅਨ ਆਗੂ ਵੀ ਇੱਕ ਦੂਸਰੇ ਨੂੰ ਕਹਿ ਰਹੇ ਨੇ ਵੀ ਭਾਈ ਹੁਣ ਸਮਾਂ ਆ ਤੇ ਹੁਣ ਜਿੱਦਾਂ ਮੈਂ ਪਹਿਲਾਂ ਕਿਹਾ ਵੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਟਰੰਪ ਦਾ ਕੋਈ ਪਤਾ ਨਹੀਂ ਇਹਨੇ ਕੀ ਕਰ ਦੇਣਾ। ਸੋ ਇਸ ਕਰਕੇ ਆਪਣੀਆਂ ਆਪਣੀਆਂ ਜਿਹੜੀਆਂ ਮਿਲਟਰੀਆਂ ਆ ਉਹਨਾਂ ਨੂੰ ਤਕੜੀਆਂ ਕਰੋ ਵੀ ਯੂਰਪ ਵਾਲੇ ਜਿਹੜੇ ਆ ਉਹਨਾਂ ਦੀ ਮਿਲਟਰੀ ਆਪਣੀ ਇੱਕ ਤਕੜੀ ਹੋਣੀ ਚਾਹੀਦੀ ਆ। ਜ਼ੈਲੈਂਸਕੀ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਯੂਰਪ ਆਪਣੀ ਮਿਲਟਰੀ ਨੂੰ ਤਕੜਿਆ ਕਰੇ। ਸੋ ਇਹਦੇ ਵਿੱਚ ਹੁੰਦਾ ਕੀ ਆ ਕਿ ਜਦੋਂ ਉੱਥੋਂ ਇਹਨਾਂ ਦੀ ਟਰੰਪ ਤੇ ਜ਼ੈਲੈਂਸਕੀ ਦਾ ਚਲੋ ਜੋ ਕੁਝ ਵੀ ਹੁੰਦਾ, ਉਸ ਤੋਂ ਬਾਅਦ ਤਾਂ ਚਲੋ ਇਹਨਾਂ ਦੀ ਥੋੜੀ ਬਾਹਲੀ ਸਹਿਮਤੀ ਵੀ ਬਣ ਹੀ ਗਈ ਆ। ਹੁਣ ਤਾਂ ਯੂਕਰੇਨ ਵਾਲੇ ਵੀ ਮੰਨ ਗਏ ਵੀ ਚਲੋ ਠੀਕ ਆ, ਟਰੰਪ ਹੁਣੀ ਆ ਕੇ, ਇਹਨਾਂ ਦੀ ਟੀਮ ਆ ਕੇ ਸੰਧੀ ਕਰਵਾ ਦੇਵੇ। ਪਰ ਉਹਦੇ ਤੋਂ ਇੱਕ ਦੋ ਗੱਲਾਂ ਸਾਫ਼ ਹੋ ਗਈਆਂ ਕਿ ਅਮਰੀਕਾ ਉਸ ਤਰੀਕੇ ਨਾਲ ਹੁਣ ਯੂਰਪ ਦੇ ਤੇ ਯੂਕਰੇਨ ਦੇ ਨਾਲ ਨਹੀਂ ਖੜਾ। ਉਸੇ ਦਿਨ ਤੋਂ ਬਾਅਦ ਕੋਲੀਸ਼ਨ ਆਫ the willing ਵਿੱਚ ਜਿਹੜੇ ਜਿਹੜੇ ਮੁਲਕ ਆਪ ਅੱਗੇ ਆ ਕੇ ਚਾਹੁੰਦੇ ਨੇ ਉਹ ਇਸ ਗਠਬੰਧਨ ਦੇ ਵਿੱਚ ਸ਼ਾਮਲ ਹੋਣ ਤੇ ਅਸੀਂ ਯੂਕਰੇਨ ਦੀ ਮਦਦ ਦੇ ਲਈ ਇੱਕ ਬਲਾਕ ਬਣਾ ਰਹੇ ਹਾਂ, ਇਹ ਯੂਕੇ ਤੇ ਫ੍ਰੈਂਚ ਨੇ ਐਲਾਨ ਕੀਤਾ ਯੂਕੇ ਦੀ ਧਰਤੀ ਤੋਂ। ਉਸ ਤੋਂ ਬਾਅਦ ਹੁਣ ਪੈਰਿਸ ਦੇ ਵਿੱਚ ਇੱਕ ਸਮਿਟ ਹੋਈ ਆ। ਹੁਣ ਕੁਝ ਕੁ ਗੱਲਾਂ ਤਾਂ ਕੰਟਰਾਡਿਕਟ ਕਰਦੀਆਂ। ਡੋਨਲਡ ਟਰੰਪ ਹੁਣੀ ਹੋਰ ਗੱਲਾਂ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਦੁਨੀਆ ਦੀ ਇਕਨੋਮੀ ਵੀ ਚੱਲੇ ਤੇ ਆਪਾਂ ਵਾਰ ਨੂੰ ਵੀ ਖਤਮ ਕਰੀਏ, ਇਸ ਕਰਕੇ ਕੁਝ ਕੁ ਸੈਂਕਸ਼ਨਾਂ ਹਟਾਈਆਂ ਜਾਣ। ਸਰ ਕੀਅਰ ਸਟਾਰਮਰ ਜਿਹੜੇ ਯੂਕੇ ਦੇ ਪ੍ਰਧਾਨ ਮੰਤਰੀ ਆ, ਉਹ ਇਹ ਗੱਲ ਕਹਿੰਦੇ ਨੇ ਕਿ ਇਹ ਇਦਾਂ ਦਾ ਸਮਾਂ ਨਹੀਂ ਹੈਗਾ ਜਦੋਂ ਆਪਣੇ ਰਸ਼ੀਆ ਦੇ ਉੱਤੋਂ ਕੋਈ ਸੈਂਕਸ਼ਨਸ ਜਿਹੜੀਆਂ ਹਟਾਈਆਂ ਜਾਣ, ਇਹ ਤਾਂ ਉਹਦੇ ਉਲਟ ਦਾ ਸਮਾਂ ਆ, ਮਤਲਬ ਕਿ ਸੈਂਕਸ਼ਨਸ ਹੋਰ ਹੋਣੀਆਂ ਚਾਹੀਦੀਆਂ ਰਸ਼ੀਆ ਦੇ ਉੱਤੇ ਜਿਸ ਤਰੀਕੇ ਨਾਲ ਉਹ ਬਿਹੇਵ ਕਰ ਰਿਹਾ।
ਰਸ਼ੀਆ ਬੜਾ ਆਸਾਨੀ ਨਾਲ ਉਹਨੂੰ ਲੱਗਦਾ ਵੀ ਭਾਈ ਅੱਗੇ ਤੁਸੀਂ ਮੇਰਾ 3 ਸਾਲਾਂ 'ਚ ਸੈਂਕਸ਼ਨਸ ਲਾ ਕੇ ਕੀ ਵਿਗਾੜ ਲਿਆ, ਵੀ ਕਰ ਲਓ ਜੋ ਕਰਨਾ ਤੁਸੀਂ। ਤੇ ਉਹ ਜਿਹੜੀਆਂ ਗੱਲਾਂ ਪਹਿਲਾਂ ਮੰਨਿਆ ਵੀ ਆ ਮੀਟਿੰਗ ਦੇ ਵਿੱਚ, ਲੱਗਦਾ ਇਦਾਂ ਕਿ ਉਹਨਾਂ ਤੇ ਵੀ ਕੋਈ ਖਾਸ ਜਿਹੜਾ ਤਿਆਰ ਨਹੀਂ ਹੈਗਾ ਕੁਝ ਕਰਨ ਦੇ ਲਈ। ਤੇ ਲਗਾਤਾਰ ਇੱਕ ਦੂਸਰੇ ਦੇ ਉੱਤੇ ਯੂਕਰੇਨ ਵਾਲੇ ਕਹਿੰਦੇ ਰਸ਼ੀਆ ਹਮਲਾ ਕਰਦਾ, ਰਸ਼ੀਆ ਕਹਿੰਦਾ ਯੂਕਰੇਨ ਹਮਲਾ ਕਰਦਾ, ਹਮਲੇ ਵਗੈਰਾ ਵੀ ਜਾਰੀ ਨੇ। ਜਦੋਂ ਤੁਹਾਨੂੰ ਨਜ਼ਰ ਆਉਂਦਾ ਹੋਵੇ ਕਿ ਪੀਸ ਐਗਰੀਮੈਂਟ ਹੋਣ ਜਾ ਰਿਹਾ ਤੇ ਤੁਸੀਂ ਆਪਣੀਆਂ ਤੋਪਾਂ ਦੇ ਜਿਹੜੇ ਆ ਮੂੰਹ ਉਹਨਾਂ ਨੂੰ ਠੰਡੇ ਕਰ ਲੈਂਦੇ ਆ। ਅੱਗੇ ਬਥੇਰੇ ਇੱਕ ਦੂਸਰੇ ਦੇ ਬੰਦੇ ਤੁਸੀਂ ਮਾਰ ਲਏ ਆ। ਪਰ ਖੈਰ ਉਹ ਯੂਕਰੇਨ ਤੇ ਰਸ਼ੀਆ ਦੇ ਵਿੱਚ ਦਰਮਿਆਨ ਜਿਹੜੀ ਵਾਰ ਆ ਉਹ ਉਸੇ ਤਰੀਕੇ ਨਾਲ ਜਾਰੀ ਆ। ਤੇ ਅਮਰੀਕਾ ਸੰਧੀ ਕਰਵਾਉਣ ਦੇ ਚੱਕਰ ਦੇ ਵਿੱਚ ਤਾਂ ਹੈਗਾ, ਪਰ ਉਹ ਜਿਹੜੀ ਇਹਨਾਂ ਨੇ ਸੰਧੀ ਕਰਵਾਉਣੀ ਆ ਉਹ ਲੱਗਦਾ ਨਹੀਂ ਕਿ ਕਿਸੇ ਸਿਰੇ ਕੰਢੇ ਇੰਨੀ ਜਲਦੀ ਚੜੂਗੀ। ਦੂਜੀ ਗੱਲ, ਜਿਹੜੇ ਯੂਰਪ ਦੇ ਆਗੂਆਂ ਨੂੰ ਡਰ ਲੱਗ ਰਿਹਾ ਕਿ ਜਿਹੜਾ ਆ ਹੁਣ ਕੱਲ ਦੀ ਗੱਲ ਆ, ਜਦੋਂ ਜੇਡੀ ਵੈਂਸ ਜਿਹੜੇ ਅਮਰੀਕਨ ਵਾਈਸ ਰਾਸ਼ਟਰਪਤੀ ਆ ਉਹ ਇੱਥੇ ਪਹੁੰਚੇ ਨੇ ਜਿਹੜਾ ਗ੍ਰੀਨਲੈਂਡ ਦੇ ਵਿੱਚ। ਤੁਹਾਨੂੰ ਪਤਾ ਗ੍ਰੀਨਲੈਂਡ ਨੂੰ ਬਾਰ-ਬਾਰ ਆਪਣੇ ਕਬਜ਼ੇ ਦੇ ਵਿੱਚ ਲੈਣ ਦੀ ਡੋਨਲਡ ਟਰੰਪ ਗੱਲ ਕਰ ਰਿਹਾ, ਤੇ ਡੈਨਮਾਰਕ ਦੇ ਆਗੂਆਂ ਦੇ ਨਾਲ, ਕਿਉਂਕਿ ਜਿਹੜਾ ਡੈਨਮਾਰਕ ਆ ਉਹ ਗ੍ਰੀਨਲੈਂਡ ਐਕਚੁਅਲੀ ਡੈਨਮਾਰਕ ਦੇ ਅਧੀਨ ਆ, ਹਾਲਾਂਕਿ ਉਹ ਸੈਮੀ ਕਹਿ ਲਓ ਕਿ ਇੰਡੀਪੈਂਡੈਂਟ ਜਿਹਾ ਉਹ ਹੈਗਾ ਥੋੜਾ ਜਿਹਾ, ਕਈ ਚੀਜ਼ਾਂ ਉਹਨਾਂ ਦੀ ਫੋਰਨ ਤੇ ਡਿਫੈਂਸ ਡੈਨਮਾਰਕ ਵਾਲੇ ਦੇਖਦੇ ਆ, ਤੇ ਗ੍ਰੀਨਲੈਂਡ ਵੈਸੇ ਕਹਿ ਲਓ ਕਿ ਆਪਣੀ ਉਹਨਾਂ ਦੀ ਉੱਥੇ ਦੀ ਖਿੱਤੇ ਦੀ siyasat ਜਿਹੜੀ ਉਹਨਾਂ ਦੇ ਆਪਣੇ ਮਕਾਮੀ ਲੋਕ ਦੇਖਦੇ ਆ। ਸੋ ਇਸ ਕਰਕੇ ਗ੍ਰੀਨਲੈਂਡ ਦੇ ਜਿਹੜੇ ਲੋਕਾਂ ਨੇ ਕੋਈ ਖਾਸ ਨਿੱਘਾ welcome ਨਹੀਂ ਕੀਤਾ ਜੇਡੀ ਵੈਂਸ ਦਾ। ਹਾਲਾਂਕਿ ਗ੍ਰੀਨਲੈਂਡ ਦੇ ਲੋਕ ਜਿਹੜੇ ਕੋਈ ਜ਼ਿਆਦਾ ਆਰਥਿਕ ਤੌਰ ਤੇ ਵੀ ਕੋਈ ਬਹੁਤ ਜ਼ਿਆਦਾ ਉੱਥੇ ਜ਼ਿਆਦਾਤਰ ਤਾਂ ਬਰਫ਼ ਹੀ ਪਈ ਰਹਿੰਦੀ ਆ, ਵੀ ਉਹਨਾਂ ਨੂੰ ਵੀ ਕਹਿ ਲਓ ਕਿ ਇੱਕ ਤਰੀਕੇ ਦੀ ਬਾਰਗੇਨ ਚਿਪ ਉਹਨਾਂ ਦੇ ਹੱਥ ਦੇ ਵਿੱਚ ਆ ਗਈ ਆ ਵੀ ਠੀਕ ਆ, ਜੇ ਡੈਨਮਾਰਕ ਵਾਲੇ ਨਹੀਂ ਵਧੀਆ ਤਰੀਕੇ ਨਾਲ ਚੱਲਦੇ ਅਮਰੀਕਾ ਵਾਲਿਆਂ ਨਾਲ ਕਰਕੇ ਦੇਖ ਲਓ। ਪਰ ਉੱਥੇ ਦੇ ਲੋਕਾਂ ਨੇ ਇਹਦੇ ਤੇ ਬਹੁਤ ਇਤਰਾਜ਼ ਜਤਾਇਆ ਕਿ ਜਿਸ ਤਰੀਕੇ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਜਾਂ ਟਰੰਪ ਕਹਿ ਰਿਹਾ ਕਿ ਗ੍ਰੀਨਲੈਂਡ ਨੂੰ ਅਸੀਂ ਵਨ ਵੇ ਔਰ ਅਨਦਰ ਆਪਣੇ ਕਬਜ਼ੇ ਦੇ ਵਿੱਚ ਲੈ ਹੀ ਲੈਣਾ। ਤੇ ਜੇਕਰ ਇਦਾਂ ਹੁੰਦਾ, ਡੈਨਮਾਰਕ ਜਿਹੜਾ ਉਹ ਨੇਟੋ ਦਾ ਸਾਥੀ ਆ, ਹੁਣ ਜੇਕਰ ਇਦਾਂ ਹੁੰਦਾ, ਜੇਕਰ ਅਮਰੀਕਾ, ਕਿਉਂਕਿ ਅਮਰੀਕਾ ਤਾਂ ਕਹਿੰਦਾ ਵੀ ਅਸੀਂ ਕਿਸੇ ਵੀ ਤਰੀਕੇ ਨਾਲ ਗ੍ਰੀਨਲੈਂਡ ਨੂੰ ਆਪਣੇ ਹੱਥ ਦੇ ਵਿੱਚ ਕਰ ਲੈਣਾ, ਨੋ ਡਾਊਟ ਉਹ ਮਿਲਟਰੀ ਤਾਕਤ ਆ, ਗ੍ਰੀਨਲੈਂਡ ਦੇ ਵਿੱਚ ਮਿਲਟਰੀ ਬੇਸ ਵੀ ਹੈਗਾ ਅਮਰੀਕਾ ਦਾ, ਪਰ ਜੇਕਰ ਇਦਾਂ ਹੁੰਦਾ ਤੇ ਫਿਰ ਕੀ ਨੇਟੋ ਬਰਕਰਾਰ ਰਹਿ ਜਾਊਗਾ? ਨੇਟੋ ਤਾਂ ਛੱਡੋ, EU European union ਵੀ ਬਰਕਰਾਰ ਰਹਿ ਜਾਊਗਾ? ਕਿਉਂਕਿ ਡੈਨਮਾਰਕ ਜੇਕਰ ਇਦਾਂ ਹੁੰਦਾ ਤੇ ਅਮਰੀਕਾ ਦੇ ਖਿਲਾਫ EU ਦੇ ਵਿੱਚੋਂ ਕਿੰਨੇ ਕੁ ਮੁਲਕ ਹੋਣਗੇ ਜਿਹੜੇ ਅਮਰੀਕਾ ਦੇ ਖਿਲਾਫ ਹਥਿਆਰਬੰਦ ਹੋ ਕੇ ਖੜੇ ਹੋ ਜਾਣਗੇ? ਜੇਕਰ ਡੈਨਮਾਰਕ ਦਾ ਕੋਈ ਸਾਥ ਨਹੀਂ ਦਿੰਦਾ, ਆਬਵੀਅਸਲੀ ਫਿਰ ਨੇਟੋ ਵੀ ਟੁੱਟੂਗਾ ਤੇ ਯੂਰਪੀਅਨ ਯੂਨੀਅਨ ਵੀ ਟੁੱਟੂਗਾ। ਸੋ ਇਸ ਕਰਕੇ ਇਹ ਇੱਕ ਇਹਨਾਂ ਨੂੰ ਇਸ ਗੱਲ ਤੋਂ ਵੀ ਡਰ ਲੱਗ ਰਿਹਾ। ਪਰ ਜਿਹੜੀ ਇਹ ਗੱਲ ਜਿਹੜੀ ਆਈ ਆ ਯੂਰਪੀਅਨ ਯੂਨੀਅਨ ਦੀ, ਅੱਛਾ ਚਲੋ ਇਹ ਜਿਹੜਾ ਇੱਕ ਜਾਂਦੇ ਜਾਂਦੇ ਇਹ ਵੀ ਮੈਂ ਤੁਹਾਨੂੰ ਦੱਸ ਦਵਾਂ ਕਿ ਕੈਨੇਡਾ ਦੇ ਖਿਲਾਫ ਵੀ ਤੁਹਾਨੂੰ ਪਤਾ ਕਿ ਭਾਸ਼ਾ ਟਰੰਪ ਐਡਮਿਨਿਸਟ੍ਰੇਸ਼ਨ ਜਾਂ ਟਰੰਪ ਦੇ ਵੱਲੋਂ ਖਾਸ ਕਰਕੇ ਬੜੀ ਸਖਤ ਜਿਹੀ ਤੇ ਬੜੀ ਬੇਇੱਜ਼ਤ ਕਰਨ ਵਾਲੀ ਵਰਤੀ ਜਾ ਰਹੀ ਆ, 51ਵਾਂ ਸਟੇਟ ਕਹਿ ਕੇ ਟਰੂਡੋ ਨੂੰ, ਗਵਰਨਰ ਟਰੂਡੋ ਕਹਿ ਕੇ। ਪਰ ਕੱਲ ਜਿਹੜਾ ਥੋੜਾ ਜਿਹਾ ਉਹ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਬਦਲੇ ਬਦਲੇ ਸੇ ਮੇਰੇ ਸਰਕਾਰ ਨਜ਼ਰ ਆਤੇ ਹੈ, ਕੱਲ ਵਾਲੀ ਜਿਹੜੀ ਗੱਲਬਾਤ ਹੋਈ ਆ ਮਾਰਕ ਕਾਰਨੇ ਤੇ ਯੂਐਸ ਪ੍ਰੈਜ਼ੀਡੈਂਟ ਦੀ, ਉਹਦੇ ਵਿੱਚ ਥੋੜੇ ਜਿਹਾ ਇਹਨਾਂ ਨੇ ਚੰਗੇ ਸ਼ਬਦ ਵਰਤੇ ਆ। ਡੋਨਲਡ ਟਰੰਪ ਨੇ ਕਿਹਾ ਕਿ ਮੈਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨਾਲ ਜਲਦੀ ਹੀ ਜਿਹੜੀਆਂ ਉੱਥੇ ਚੋਣਾਂ ਹੋਣ ਜਾ ਰਹੀਆਂ ਉਸ ਤੋਂ ਬਾਅਦ ਮਿਲੂੰਗਾ, ਤੇ ਇਹਨੂੰ ਇੱਕ ਪੋਜ਼ਿਟਿਵ ਤਰੀਕੇ ਨਾਲ ਵੀ ਦੇਖਿਆ ਜਾ ਰਿਹਾ ਕਿ ਇੱਕ ਚੰਗੀ ਚੀਜ਼ ਹੈ, ਇੱਕ ਚੰਗਾ ਕਦਮ ਹੈ ਜਿਹੜਾ ਵੀ ਇਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਬਦਲਾਵ ਕੀਤਾ। ਹੁਣ ਜੇਕਰ ਆਪਾਂ ਆਈਏ ਜਿਹਦੀ ਮੈਂ ਸ਼ੁਰੂਆਤ ਦੇ ਵਿੱਚ ਗੱਲ ਕਹੀ ਸੀਗੀ, ਸੋ ਇਹ ਮੈਂ ਤੁਹਾਡੇ ਨਾਲ ਸਾਰੀ ਜਿਹੜਾ ਕੰਟੈਕਸਟ ਸਾਂਝਾ ਕਰ ਲਿਆ ਵੀ ਪਿਛਲੇ 3-4 ਮਹੀਨਿਆਂ ਦੇ ਵਿੱਚ ਕੀ ਕੀ ਵਾਪਰਿਆ, ਕਿਹਦੇ ਕਰਕੇ ਜਿਹੜੇ ਯੂਰਪੀਅਨ ਯੂਨੀਅਨ ਵਾਲੇ ਆ ਜਾਂ ਯੂਰਪ ਵਾਲੇ ਆ, ਉਹਨਾਂ ਨੂੰ ਇਹ ਲੱਗਦਾ ਵੀ ਸਾਨੂੰ ਆਪਣੇ ਆਪ ਨੂੰ ਮਿਲਟਰੀਲੀ ਤੌਰ ਤੇ ਤਗੜਾ ਵੀ ਕਰਨਾ ਚਾਹੀਦਾ, ਤੇ ਉਹ ਬਾਰ-ਬਾਰ ਇਹ ਵੀ ਕਹਿ ਰਹੇ ਨੇ ਕਿ ਰਸ਼ੀਆ ਕਿਸੇ ਵੀ ਟਾਈਮ ਅੱਗੇ ਵੀ ਵੱਧ ਸਕਦਾ। ਹੁਣ ਇਹਦੇ ਵਿੱਚ ਜੀ ਯੂਰਪੀਅਨ ਯੂਨੀਅਨ ਨੇ ਆਪਣੇ ਜਿਹੜੇ ਨਾਗਰਿਕ ਆ EU ਦੇ, ਉਹਨਾਂ ਨੂੰ ਕਿਹਾ ਕਿ 72 ਘੰਟਿਆਂ ਦੇ ਲਈ ਇੱਕ ਐਮਰਜੈਂਸੀ ਕਿੱਟ ਤਿਆਰ ਕਰ ਲਓ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਆ ਕੋਈ ਪ੍ਰੋਬਲਮ ਦੇ ਲਈ ਤੁਸੀਂ ਤਿਆਰ ਰਹੋ। ਜਿਹੜਾ ਇਹਦੇ ਵਿੱਚ ਫੂਡ ਐਂਡ ਵਾਟਰ ਤੁਸੀਂ ਤਿਆਰ ਰੱਖੋ, ਜਿਹੜਾ ਵੀ 72 ਘੰਟਿਆਂ ਤੱਕ ਕੋਈ ਵੀ ਖਾਣਾ ਤੇ ਜਿਹੜਾ ਪਾਣੀ ਆ ਉਹ ਤੁਹਾਡੇ ਕੋਲ ਹੋਣਾ ਚਾਹੀਦਾ ਜੇਕਰ ਕਿਸੇ ਵੀ ਤਰੀਕੇ ਦੀ ਅਣਸੁਖਾਵੀਂ ਘਟਨਾ ਹੋ ਜਾਂਦੀ ਆ। ਮੈਡੀਕਲ ਸਪਲਾਈਜ਼ ਆਪਣੇ ਕੋਲ ਰੱਖੋ, ਫਸਟ ਏਡ ਕਿੱਟ ਤੇ ਜਿਹੜੀਆਂ ਵੀ ਨੈਸੈਸਰੀ ਮੈਡੀਕੇਸ਼ਨ ਹੁੰਦੀਆਂ ਉਹ ਆਪਣੇ ਕੋਲ ਰੱਖੋ। Lighting and communication tools, flash lights, spare batteries, portable radio, ਤਾਂ ਕਿ ਤੁਹਾਨੂੰ ਜੇਕਰ ਬਿਜਲੀ ਚਲੇ ਜਾਂਦੀ ਆ ਤਾਂ ਤੁਹਾਨੂੰ ਬਾਹਰ ਕੀ ਹੋ ਰਿਹਾ ਉਹਦੇ ਬਾਬਤ ਪਤਾ ਲੱਗੇ। ਬੈਟਰੀਆਂ ਰੱਖੋ ਆਪਣੇ ਕੋਲ। ਇੰਪੋਰਟੈਂਟ ਡਾਕੂਮੈਂਟਸ ਜਿਹੜੇ ਆ ਤੁਹਾਡੇ ਪੇਪਰ ਆ, ਮੈਡੀਕਲ ਪ੍ਰਿਸਕ੍ਰਿਪਸ਼ਨਸ ਆ ਜਾਂ ਕੋਈ ਵੀ ਕ੍ਰਿਟੀਕਲ ਡਾਕੂਮੈਂਟ ਆ, ਉਹ ਆਪਣੇ ਬੜਾ ਸਾਂਭ ਕੇ ਆਪਣੇ ਨਾਲ ਰੱਖੋ। ਕੈਸ਼ ਤੇ ਚਾਬੀਆਂ, some cash and small denomination spare keys, ਕਿ ਕੁਝ ਕੁ ਜਿਹੜੀਆਂ ਵਾਧੂ ਚਾਬੀਆਂ ਤੇ ਕੈਸ਼, ਕਿਉਂਕਿ ਅੱਜ ਕੱਲ੍ਹ ਕੈਸ਼ ਵੀ ਆਮ ਤੌਰ ਤੇ ਘਰਾਂ ਦੇ ਵਿੱਚ ਨਹੀਂ ਹੁੰਦਾ ਜਦੋਂ ਦੇ ਕਾਰਡ ਵਗੈਰਾ ਆਏ ਨੇ, ਵੀ ਇਹਨਾਂ ਨੂੰ ਵੀ ਆਪਣੇ ਕੋਲ ਰੱਖੋ। Clothing and basic tools, warm clothing and essential tools like utility knives, ਵੀ ਇਹ ਵੀ ਜਿਹੜਾ ਕੱਪੜੇ, ਯੂਟਿਲਿਟੀ ਨਾਈਵਸ ਜਿਹੜੇ ਆ ਇਹ ਆਪਣੇ ਕੋਲ ਰੱਖੋ, ਵੀ ਜੇਕਰ ਕਿਸੇ ਵੀ ਤਰੀਕੇ ਦੀ ਕੋਈ ਵੀ ਪ੍ਰੋਬਲਮ, ਜਿਹੜੀ ਕੋਈ ਵੀ ਅਣਸੁਖਾਵੀਂ ਘਟਨਾ, ਉਹਦੀ ਅਣਸੁਖਾਵੀਆਂ ਘਟਨਾ ਦੇ ਵਿੱਚ ਉਹਨਾਂ ਨੇ ਕਿਹੜੀਆਂ ਚੀਜ਼ਾਂ ਦਾ ਜ਼ਿਕਰ ਕੀਤਾ? ਕੋਈ ਸਾਈਬਰ ਅਟੈਕ ਹੋ ਜਾਂਦਾ, ਨੈਚੁਰਲ ਡਿਜ਼ਾਸਟਰ ਲਾਈਕ ਕੋਵਿਡ ਜਿੱਦਾਂ ਹੋ ਗਿਆ ਸੀਗਾ, ਜਾਂ ਜੀਓਪੋਲਿਟੀਕਲ ਟੈਂਸ਼ਨ ਤੇ ਪੈਂਡੈਮਿਕਸ ਦੀ ਤਾਂ ਚਲੋ ਉਹੀ ਕੋਵਿਡ ਵਾਂਗ, ਬਟ ਜੀਓਪੋਲਿਟੀਕਲ ਟੈਂਸ਼ਨ ਇਹਦੇ ਵਿੱਚ, ਜੀਓਪੋਲਿਟਿਕਸ ਦੀ ਜਿਹੜੀ ਟੈਨਸ਼ਨ ਇਸ ਸਮੇਂ ਯੂਰਪ ਦੇ ਵਿੱਚ ਆ ਉਹ ਇਹ ਹੀ ਆ ਕਿ ਯੂਕਰੇਨ ਰਸ਼ੀਆ ਜਿਹੜੀ ਵਾਰ ਆ ਉਹ ਫਲੇਅਰ ਅਪ ਹੋ ਸਕਦੀ ਆ, ਅਮਰੀਕਾ ਸਾਨੂੰ ਛੱਡ ਕੇ ਨੇਟੋ ਨੂੰ ਛੱਡ ਸਕਦਾ ਜਾਂ ਨੇਟੋ ਟੁੱਟ ਸਕਦਾ, ਇਸ ਕਰਕੇ। ਪਰ ਆਹ ਬਹੁਤ, ਹਾਲਾਂਕਿ ਇਹਨੂੰ ਬਹੁਤ ਜ਼ਿਆਦਾ ਮੀਡੀਆ ਦੇ ਵਿੱਚ ਪ੍ਰਚਾਰਿਆ ਨਹੀਂ ਗਿਆ, ਉੱਥੇ ਆਪਣੇ ਇੰਡੀਆ ਦੇ ਵਿੱਚ ਜਾਂ ਏਸ਼ੀਅਨ ਮੀਡੀਆ 'ਚ ਕਾਫੀ ਇਹਦੀ ਗੱਲ ਹੋਈ ਆ, ਇੱਥੇ ਇੰਗਲਿਸ਼ ਮੀਡੀਆ ਦੇ ਵਿੱਚ ਵੈਸਟਰਨ ਮੀਡੀਆ ਨੇ ਕੁਝ ਜ਼ਿਆਦਾ ਇਹਨੂੰ ਬਹੁਤ ਵਧਾ ਚੜਾ ਕੇ ਨਹੀਂ ਦੱਸਿਆ, ਪਰ ਗੱਲ ਬਹੁਤ ਵੱਡੀ ਆ ਇਹ ਕਿ ਆਪਣੇ ਨਾਗਰਿਕਾਂ ਨੂੰ ਤੁਸੀਂ ਕਹਿਣਾ ਕਿ 72 ਘੰਟਿਆਂ ਦੇ ਲਈ ਆਪਣੀਆਂ ਜਿਹੜੀਆਂ ਇੰਪੋਰਟੈਂਟ ਚੀਜ਼ਾਂ ਆ ਉਹ ਆਪਣੇ ਕੋਲ ਰੱਖੋ ਕਿਸੇ ਵੀ ਅਣਸੁਖਾਵੀਂ ਘਟਨਾ ਦੇ ਲਈ। ਇਹਦੇ ਤੋਂ ਕਈ ਸਾਰੇ ਸੰਕੇਤ ਜਿਹੜੇ ਆ ਉਹ ਮਿਲਦੇ ਨੇ। ਸੋ ਖੈਰ, ਬਹੁਤ ਸਾਰੇ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।